ਅੱਛਾ।
ਹਣੀ ਪਹੁੰਚ ਗਏ?
ਆ ਗਏ ਆ। ਆ ਲੈਵਲ। ਆ ਏਸੀ ਲਵਾਉਣਾ ਜੀ ਗੱਡੀ 'ਚ ਅਸੀਂ। ਆਹ ਬੰਦੇ ਦੀ ਗੱਡੀ ਆ ਜੀ। ਆ ਮਾਸੜ ਜੀ ਵੀ ਨਾਲ ਆਏ ਸਾਡੇ। ਕਿਆ ਕਹਿ ਲਿਆ ਡੈਡੀ?
ਆ ਗਈ ਹੈ।
ਬੈਂਗਣ। ਬਹੁਤ ਟੋਪੀ ਫਾਇਦਾ ਦਿੰਦੀ ਆ ਚਾਹ ਵਾਲਾ ਧੁੰਦ 'ਚ। ਟੋਪੀ ਮੈਂ ਕਿਹਾ ਆਹ ਵਾਲੀ ਬਹੁਤ ਫਾਇਦਾ ਦਿੰਦੀ ਹੈ ਧੁੰਦ 'ਚ। ਮੰਕੀ ਕੈਪ ਕਹਿੰਦੇ ਇਹਨੂੰ। ਆ ਇਹਦੇ ਨਾਲ ਦੀ ਲੈਣੀ ਲਾਲ ਰੰਗ ਦੀ। ਦੋ ਤਿੰਨ ਸੈੱਟ ਰੱਖ ਲੈਣੇ ਆ, ਟਰੈਕ ਸੂਟ ਨਾਲ ਪਾਇਆ ਕਰਨੇ ਇਹਦੇ ਨਾਲ ਦੀ। ਲੈ ਲਓ, ਲੈ ਲਓ ਡੈਡੀ ਮੂਲੀ। ਤੂੰ ਭਾਜੀ ਆ ਕੌਣ ਆ?
ਉਧਰ ਉੱਥੇ ਜਾ ਕੇ।
ਆ ਦੋ ਜੀ ਪੱਗ ਵੱਟ ਪਾਈ ਆ। ਉਹ ਕਿਆ ਚੱਕ ਲਿਆ?
ਨਾਰੀਅਲ ਪਾਣੀ, ਨਾਰੀਅਲ ਪਾਣੀ।
ਹਾਂਜੀ ਭਾ।
ਏਦਾਂ ਰੱਖ ਲੈ, ਹੁਣ ਦੇਖ ਲੈ।
ਨਹੀਂ, ਚਾਹ ਚੂਹੇ ਦਵਾਈ ਲੱਗ ਦਿੰਦਾ ਜਾਂ ਚਾਹ ਦੇ ਨਾਲ ਖਾਣ ਨੂੰ ਦਿੰਦਾ?
ਇਹ ਚਾਹ ਨਾਲ।
ਹੈ ਭਾਜੀ?
ਚਾਹ ਦੇ ਨਾਲ ਕੋਈ ਹੈ ਨਹੀਂ।
ਮੱਠੀ ਮੁੱਠੀ ਰੱਖ ਲਿਆ ਕਰ ਯਾਰ।
ਨਾ ਡੈਡੀ, ਪਿਆਰ ਨਾਲ, ਗੁੱਸਾ ਨਹੀਂ। ਆ ਗਿਆ ਉਹ, ਆ ਲਾ ਲਓ।
ਮੈਂ ਕਿਹਾ ਹੁਸ਼ਿਆਰ ਬਣ ਜਾਵਾਂ, ਭੈਣ ਹੁਸ਼ਿਆਰ ਹੀ ਨਹੀਂ।
ਦਿਹਾੜੀ ਤਾਂ ਪੈ ਗਈ ਹੋਣੀ ਅੱਗੇ।
ਦਿਹਾੜੀ ਕਿੱਥੇ ਬਣੀ ਆ?
ਲੈ ਕੇ
500 ਰੁਪਏ ਬਣ ਗਿਆ ਹੋਣਾ।
ਬਾਹਰ ਰੱਖ ਲੈ।
ਕਿੱਥੇ ਬਣ ਗਿਆ ਕਿਹੜਾ? ਭਾਜੀ, ਮਾਮਾ ਨੇ 50 ਰੁਪਏ ਇਕੱਠੇ ਕੀਤੇ ਸਾਰੇ।
ਲੈ ਏਦਾਂ 50।
50 ਰੁਪਏ ਮੇਰੇ ਕੋਲ ਸੀ, ਉਹ ਪੈਗ ਵੀ ਲਾ ਲਿਆ ਮੈਂ ਜਾ ਕੇ। ਹੋਰ ਇਹ ਮੈਂ ਫਸਟ ਵਾਲੀ।
ਕਿਹੜੀ ਕੀਤੀ?
ਹਾਂ ਨਾ ਖਾਇਆ ਕਰ ਯਾਰ।
ਆ ਖਾਇਆ ਕਰ। ਆ ਭਾਈ, ਕਿੰਨੇ ਪੈਸੇ ਹੋਏ?
ਹੋਰ ਵਧੀਆ, ਮੇਰਾ ਪਿਆਰ ਆ, ਸਭ ਤੋਂ ਮੇਰਾ ਛੋਟਾ ਭਰਾ ਆ।
ਉਹ ਮੇਰੀ ਗੱਲ ਮੈਂ ਮੰਨ ਲਈ ਦੀ ਜਾਊਗੇ ਨਾਲ। ਉਹ
ਇੱਕ ਮੈਨੂੰ ਵੀ ਦੇ 10 ਰੁਪਏ ਦੇ ਦੇ, 5
ਦਿੱਤੇ ਨਹੀਂ ਹੁਣ ਵਾਪਸ
ਦੱਸ।
5 ਰੁਪਏ ਮੈਂ ਦਿੱਤੇ ਆ।
ਤੈਨੂੰ ਉੱਥੇ ਦਿੱਤੇ ਯਾਦ ਆ?
ਸਵੇਰੇ ਸਵੇਰੇ।
ਇੱਧਰ ਦੇਖ, ਤੇਰਾ ਯਾਰ ਆ, ਤੇਰੇ ਨਾਲ ਫੋਟੋ ਖਿਚਾਈ ਆ ਬੰਦੇ ਨੇ, ਆ ਬੰਦੇ ਨੇ
ਹਾਂ,
ਆਓ
ਫੋਟੋ ਖਿਚਾਈ ਤੇਰੇ ਨਾਲ। ਆ ਬੰਦੇ, ਹਾਂ
ਸਾਡੇ ਕੋਲ ਵੀਡੀਓ ਬਣੀ ਆ ਤੇਰੀ, ਇਸੇ ਕਰਕੇ ਪਾਈ ਦੀ ਆ।
ਆਓ,
ਹਾਂ, ਆ ਲੈਵਲ ਆ, ਇਹ ਲੈਵਲ।
ਸਭ ਇਕੱਠੇ ਹੀ ਆ।
ਅਸੀਂ ਇਕੱਠੇ ਹੀ ਆ, ਤਾਂ ਹੀ ਤਾਂ ਕਹੀ ਜਾਂਦੇ ਆ।
ਯਾਰ ਤੂੰ ਕੱਲੇ ਨੂੰ ਢਾਣ ਨੂੰ ਫਿਰਦਾ ਹਰੇਕ ਨੂੰ।
10 ਰੁਪਏ ਨਹੀਂ ਖੋਹ ਜਾਣੇ ਆਪਾਂ ਜਿਹੜੇ ਦਿੱਤੇ ਆ। ਚਾਹ ਪੀਣੀ?
ਨਹੀਂ ਨਹੀਂ, ਚੱਲ।
ਲੈ ਫੜ, ਫੜ ਲੈ ਹੁਣ।
ਪੀ ਲੈ ਯਾਰ।
ਆਪ ਹੋ ਲੈ
ਕੋਈ ਨਹੀਂ ਭਰਾ, ਮੇਰਾ ਛੋਟਾ ਕੋਈ ਗੱਲ ਨਹੀਂ,
ਪੀ ਲੈ ਤੇ
ਛੋਟਾ ਭਰਾ ਐਵੇਂ ਥੋੜੀ ਮਨੀ, ਏਦਾਂ ਨਹੀਂ ਕਰਨਾ ਹੈ, ਠੀਕ ਨਹੀਂ
ਯਾਰ, ਲੈਵਲ ਆਪਣਾ ਸਾਡਾ ਵੀ ਹੈ ਨਾ।
ਨਾ।
ਹੁਣ ਗੋਲੀ ਮਾਰਦਾ ਨਹੀਂ, ਫੌਜੀ ਆ ਉਹ, ਦਿਮਾਗ ਮੇਰੇ ਤੋਂ।
ਫੌਜੀ ਆ ਉਹ, ਰਿਟਾਇਰ ਫੌਜੀ।
ਕੋਈ ਗੱਲ ਨਹੀਂ, ਮੈਂ ਟਾਲੂੰਗਾ ਮੈਂ ਦੇ ਦੇ
10 ਰੁਪਏ ਪਹਿਲਾਂ ਤੁਹਾਨੂੰ ਦੇ ਦਿੱਤੇ ਆ।
10 ਦੇ 5
ਮੈਂ ਨਹੀਂ ਯਾਰ, 10 ਵੀ
ਫੌਜੀ ਆ, ਰਿਟਾਇਰ, ਗੋਲੀ ਮਾਰਦਾ।
20 ਰੁਪਏ ਮੈਂ ਦੱਸ ਦਿੰਦਾ। ਚਲੋ, ਉਹ ਹੈਗੇ ਮੇਰੇ ਕੋਲ ਪੈਸੇ ਯਾਰ, ਦੱਸ।
ਚੱਲ ਚੱਲ, ਲੜ ਜਾ।
ਨਾਲੇ ਕਹਿੰਦਾ
ਲਿਆ ਲਿਆ।
ਨਹੀਂ ਨਹੀਂ, ਆ 5 ਰੁਪਏ ਹੈਗੇ।
ਚੱਲ 5।
ਪਟਾ
15 ਹੋ ਗਏ।
ਚੱਲ ਠੀਕ ਹੈ, ਠੀਕ ਹੈ। ਮੈਂ ਕਿਹੜਾ ਮੈਂ
5 ਰੁਪਏ ਦੀ ਚਾਹ ਚਾਹ ਬਣਾਤੀ ਤੈਨੂੰ।
ਪੰਜਾਂ ਚਾਹ।
ਦਾਰੂ ਨਾ ਪੀਆ ਕਰ ਸਵੇਰ ਨੂੰ। ਅੰਕਲ, ਮੈਂ ਮਜਬੂਰੀ ਹੈ, ਮੈਂ ਰਾਤ ਨੂੰ ਪੀਂਦਾ ਨਹੀਂ, ਰਾਤ ਨੂੰ ਨਾ ਪੀਵਾਂ ਨੀਂਦ ਨਹੀਂ ਆਉਂਦੀ ਯਾਰ।
ਨਹੀਂ ਨਹੀਂ, ਦਾਰੂ ਪੀਣੀ ਆ, ਪੀਣੀ ਪੀ ਜਾ, ਪੀ ਜਾ। ਉਹ ਪੀ ਲਿਆ ਕਰ ਸਾਲਾ ਦੇ।
ਰਾਤ ਨੂੰ ਪੀਵਾਂ, ਰਾਤ ਨੂੰ, ਦਿਨੇ ਨਹੀਂ।
ਨਹੀਂ, ਉਹ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ, ਦਿਨੇ ਕਿਹੜਾ ਸੌਣਾ ਹੁੰਦਾ ਯਾਰ।
ਇਕੱਠੇ ਕਰਕੇ ਉੱਥੇ ਠੇਕੇ ਤੇ ਦੇ ਆਣੇ।
ਉਹ ਗਾਣਾ ਗਾਈ ਇੱਕ ਵਾਰੀ, ਉਹ ਪਹਿਲਾਂ ਦੱਸ ਕਿਹੜਾ ਗਾਣਾ ਸੀ ਚੱਲੇ ਹੁਣ, ਜਿਹੜਾ ਇੱਥੇ ਆਉਂਦਾ ਸੀਗਾ
ਗਾਣਾ ਮੈਂ ਗਾਊਂਗਾ ਇਹ ਗਾਉ। ਚਲੋ ਜੀ।
ਕੋਈ।
ਡੋਲੇ ਡੋਲੇ ਮਨ ਡੋਲੇ, ਡੋਲੇ ਡੋਲੇ ਕੁਛ ਬੋਲੇ, ओ यादों में क्या है कैसे बताऊं, इस नाज नजर से डोले ਡੋਲੇ। ਪੈਦਾ ਸਨੀ ਦਿਓਲ ਬਹੁਤ ਆ, ਮੈਂ ਬੰਦਾ ਚੰਗਾ ਸੀ ਯਾਰ।
ਨਹੀਂ, ਉਹ ਵਾਲਾ ਜਿਹੜਾ ਨਹੀਂ, ਕੋਈ ਕੋਈ ਨਹੀਂ ਹਮਾਰਾ ਦੁਨੀਆ ਮੇਂ, ਜਿਹੜਾ ਇੱਥੇ ਗਾਉਂਦਾ ਸੀਗਾ, ਆਉਂਦਾ ਹੁਣ।
ਫਿਲਮਾਂ ਐਕਟਰ। मेरा कोई नहीं संसार में, नाते जुड़े हैं सभी प्यार में, मेरा कोई नहीं
ਇਹ ਜੀ ਸੋਨੂ ਸੀਟੋ ਵਾਲੇ ਦਾ ਛੋਟਾ ਭਾਈ ਆ ਜੀ, ਅੱਜ ਸਾਨੂੰ ਮੰਡੀ 'ਚ ਮਿਲਿਆ ਜੀ, ਆਏ ਸੀਗੇ ਅਸੀਂ।
ਚਲੀ ਕਿੱਥੇ ਚਲੇ?
ਚੱਲ ਕੋਈ ਨਾ, ਤੇਰਾ ਪਿਆਰ ਹੈ ਯਾਰ।
ਹਾਂ, ਬਹੁਤ ਵਧੀਆ, ਬਹੁਤ ਵਧੀਆ।
ਆ ਸਾਡੀ ਫੈਮਿਲੀ ਅਸੀਂ ਇਹਨਾਂ ਨਾਲ ਆਏ ਹੋਆ।
ਇਹ ਦੁਨੀਆ ਕੰਮ ਦਿੰਦੀ ਆ।
ਮੈਂ ਕਿਹਾ ਉਹ ਗੱਡੀਆਂ ਲਿਆਣੀਆਂ ਹੋਰ ਚੱਲ।
ਇਹ ਗੱਡੀ ਆ ਨਾ, ਮਾਂ ਆ, ਧਰਤੀ ਮੇਰੀ ਮਾਂ ਆ,
ਨਾਲ ਨਾਲ ਚਲੋ, ਇੱਥੇ ਕਿਸਾਨ ਆ ਤੇ ਮੈਂ ਉੱਥੇ ਮੋੜ ਨੂੰ ਗੱਡੀ ਲੈ ਕੇ ਆਇਆ।
ਗੇੜੀ ਪਿੰਡ ਦੀ ਲੈਣੀ, ਕਿੱਧਰ ਦੀ ਲੈਣੀ ਫੇ?
ਅਰੇ ਬਾਏ।
ਹੈ ਮਨੀ, ਗੇੜੀ ਪਿੰਡ ਦੀ ਲੈਣੀ, ਕਿੱਧਰ ਦੀ ਲੈਣੀ ਫੇ?
ਹਾਂ ਮੇਰੀ ਅਸੀਂ ਹੁਣ ਸਬਜ਼ੀ ਵੇਚਣ ਚੱਲ ਜਾਣੀ, ਜਿੰਨਾ ਸਾਰਾ ਸਮਾਨ ਆ, ਮੂਲੀਆਂ ਮਾਲੀਆਂ ਵੇਚ ਦੇਣੀਆਂ।
ਪਿਆਜ਼ ਕਿੱਦਾਂ ਲਾਉਣਾ?
ਪਿਆਜ਼ ਹੀ 60 ਰੁਪਏ ਕਿਲੋ।
ਆ ਗਈ। ਇਹਨਾਂ ਕੋ ਨਹੀਂ ਮਿਲਣਾ ਸਮਾਨ ਉਹ।
ਥੋੜੀ ਆ। ਟੈਟੈਨਿਕ ਵਾਲਾ ਪੋਜ ਕਰਨਾ ਬੰਦਾ ਤੂੰ ਅੱਗੇ ਰੱਖੀ, ਮੈਂ ਅੱਗੇ ਕੱਢ ਦੂੰ।
ਕਿੱਦਾਂ?
ਟੈਟੈਨਿਕ ਵਾਲਾ ਪੋਜ ਕਰਨਾ ਚੱਲ, ਏਦਾਂ ਹੱਥ ਫੋੜ ਕੇ ਖੜਨੇ ਆਪਾਂ।
ਕਿਹੜਾ ਕਿਹੜਾ ਟਾਈਟੈਨਿਕ ਆ?
ਹਾਂ, ਮੂਲੀਆਂ ਜੀ ਸਾਡੇ ਕੋਲ, ਟਮਾਟਰ ਵੀ ਹੈ, ਮਿਰਚਾਂ ਵੀ ਹੈ, ਆਲੂ ਵੀ ਹੈ, ਪਿਆਜ਼ ਵੀ ਹੈ ਤੇ ਆਹ ਸਾਡਾ ਘਰ ਦਾ ਸਮਾਨ ਆ ਮੇਥੀ। ਅੱਗੇ ਅਸੀਂ ਹੁਣ ਜਾ ਕੇ ਪਰੌਂਠੇ ਖਾਣੇ ਆ। ਠੀਕ ਆ ਨਾ ਉਹਦੇ ਹੁਣ
ਕਿਹੜੀ ਲੱਗੀ ਫਿਲਮ? ਗੋਡੇ ਗੋਡੇ ਚਾ।
ਕਿੱਥੇ ਆ
ਆਹ ਦੇ
ਸਿਨੇਮਾ?
ਨਵੇਂ ਸ਼ਹਿਰ ਦਾ ਸਿਨੇਮਾ ਹਾਲ। ਕਿਹੜਾ? ਸਤਲੁਜ ਪੈਲੇਸ।
ਹਾਂ,
ਇੱਕ ਦੀਵਾਨੇ ਕੀ ਦੀਵਾਨੀਆਂ।
ਤਾਨੀਆਂ ਆਪਣੀ ਆਪਣੀ ਤਾਨੀਆਂ
ਕੌਣ ਆ?
ਤਾਨੀਆਂ ਆਪਣੀ
ਅੱਛਾ, ਆਪਣੀ ਕਦੋਂ ਤੋਂ ਹੋ ਗਈ?
ਆਪਣੀ ਕੰਮ ਆ ਦਾਦੀ ਆ ਯਾਰ। ਬਾਪੂ ਇੱਧਰ ਕਿੱਧਰ ਲੈ ਗਿਆ ਆਪਾਂ?
ਇਹ ਆਪਣੇ ਦੂਆ ਰਸਤਾ ਨਹੀਂ ਹੈਗਾ।
ਮੈਂ ਵੀ ਡੀ ਮਾਰਟ ਦੇ ਬੜੀ ਚੱਲ ਰਿਹਾ ਉਹ ਮੜਾ ਬ੍ਰੈਡ ਉੱਤੇ ਲੈ ਲੈਂਦੇ ਆ ਡੀ ਮਾਰਟ ਚ।
ਆਹੋ, ਸਬਜ਼ੀ ਲੈ ਕੇ ਡੀ ਮਾਰਟ ਪਹੁੰਚ ਜਾਓ। ਪਰਨਾ ਪੁਰਨਾ ਸੈੱਟ ਕਰ ਲਿਆ ਤੇ ਕਰਾ
ਸਰਦਾਰ ਰਖਵਾਨਾ ਦਲਜੀਤ ਸਾਂਝ ਮੈਂ ਵੀ ਪਰਨੇ ਲਾੜੀ ਰੱਖਿਓ ਨਾ। ਲੈਵਲ ਤੁਹਾਡਾ ਵੀ ਤਗੜਾ ਆ। ਅੱਛਾ ਦੱਸ ਇਹਨਾਂ ਨੂੰ ਮਾੜਾ ਜਿਹਾ ਕਹਿ ਆ ਗਏ ਆ।
ਆ ਗਏ ਆ।
ਗੱਡੀ ਲੋਡ ਕਰ ਲਈ ਆ। ਆਹ ਸਾਡਾ ਬਲੌਗਰ Pawan Tak ਆਈਡੀ ਆ, ਸਰਚ ਕਰ ਲਿਆ ਹੋਵੇ। ਆ ਸਿਟੀ ਨਾਈ ਜੀ। ਆ ਕੰਮੇ ਦੀ ਦੁਕਾਨ।
ਆ ਕੰਮਾ ਹੈ, ਕੰਮਾ।
ਕੰਮੇ ਦੀ ਦੁਕਾਨ ਆ ਜੀ ਆ।
Fast food corner.
Tasty corner, new shop. ਆ ਬੱਚੇ ਜੀ ਸਕੂਲ ਜਾਂਦੇ ਆ ਸਾਡੇ ਪਿੰਡ ਦੇ।
ਟੈਂਕੀ ਸਾਫ਼ ਨਹੀਂ ਤੋਂ।
ਕੀ ਸੁਣੇ ਨੇ, ਇਹ ਬੰਦ ਹੋਈ ਹੈ ਜੀ, ਚੱਲਦੀ ਨਹੀਂ ਹੁਣ ਇਸ ਟਾਈਮ।
ਬੰਦ ਹੋਣਾ?
ਹਾਂਜੀ, ਉਜਾੜ ਬਣਿਆ ਹੈ, ਕੋਈ ਨਹੀਂ ਜਿੱਦਾਂ ਹੁੰਦਾ ਉਹ ਜਿੱਦੀ ਲਾਈ, ਉਹ ਵੀ ਤੋੜ ਕੇ ਲੈ ਗਏ।
ਲੱਗਦੀ ਉਹਦੀ। ਰੋਡ ਬਣ ਗਿਆ ਨਾ।
New road.
ਅਮਰੂਦਾਂ ਦਾ ਬਾਗ।
ਅਮਰੂਦਾਂ ਦਾ ਬਾਗ।
ਗਾਵਾ ਗਾਵਾ।
ਸਾਡੇ ਪਿੰਡ ਦਾ ਡੀਸੀ ਡੀ ਸ਼ਾਹ ਦੀ ਨਿਆਣੀ ਜੀ।
ਇੱਕ ਦੀ ਮੋਟਰ।
ਆਸਾ ਰਾਮ ਦੀ।
ਮਟਰ ਫਲੀ ਪੈਣੇ ਵਾਲੀ ਆ ਨਾ।
ਮਟਰ ਹੈ, ਮਟਰ। ਮਟਰ ਕਿੱਦਾਂ ਰੁਪਏ ਕਿਲੋ ਸੀ ਕਿੱਦਾਂ?
ਪੁੱਛਦੇ ਦੱਸਵੇ ਮਟਰ ਚਾਹੀਦੇ ਆ।
ਖੁੱਲੇ ਖੁੱਲੇ ਖੇਤ ਕਿੰਨੇ ਸੋਹਣੇ ਲੱਗਦੇ ਨਾ।
ਖੜਾ ਹੋਣਾ, ਖੜਾ ਹੋਊਗਾ। ਖੜਾ, ਚੱਲ ਖੜਾ ਹੋ, ਖੜਾ ਹੋ। ਹੈਂ? ਆਹੋ। ਇਹ ਗਾਲਾਂ ਨਾ ਸੁਣ ਲਈਂ। ਚੱਲ, ਖੜਾ ਹੋ ਜਾ, ਖੜਾ ਹੋ ਜਾ।
ਹਾਂ, ਆ ਲੈਵਲ।
ਆ ਗਈ ਤਾਰ, ਆ ਗਈ। ਹੈਂ?
ਮੇਰੇ ਵਾਲਾ ਸਾਈਕਲ।
ਹੈਂ?
ਮਾਸੀ, ਤੈਨੂੰ ਕੱਟ ਕਟਾਈਆ ਕਰਕੇ ਅਸੀਂ ਦੇ ਦੇਣਾ। ਮਿਰਚਾਂ ਮੁਰਚਾਂ, ਪਿਆਜ਼।
ਡੈਡੀ, ਉੱਪਰ ਚੜ੍ਹ ਜਾਓ ਤੁਸੀਂ।
ਹਾਂ, ਸਮਾਨ ਤੇ।
ਇਹ ਸਿਹਤ ਲਈ ਨਾ ਬਹੁਤ
ਜਿਹੜਾ ਸਰੀਰ ਨੂੰ ਨਾ ਰੋਗ ਆ।
ਆਪਣੇ ਜਿਹੜੇ ਐਗਜ਼ੀਬਿਸ਼ਨ ਦੇ ਪ੍ਰੋਗਰਾਮ ਹੋ ਗਿਆ, ਅਗਲੇ ਦੇ ਪ੍ਰੋਗਰਾਮ ਪਿੰਡ ਦੇ।
ਹਾਂਜੀ, ਹਾਂਜੀ।
ਮੈਂ ਕਿਹਾ ਕੈਨੀ ਫੇਰ ਉੱਥੋਂ ਲੈ ਲਵਾਂ।
ਸੈਲਫੀ।
ਆ ਗਏ ਆ। ਆਹ ਦੇਖੋ ਜੀ ਸਾਡੇ ਗਾਇਸ।
ਦੁੱਧ ਲੈ ਕੇ ਆ ਗਏ।
ਦੁੱਧ ਲੈ ਕੇ ਆ ਗਏ ਅਸੀਂ ਅੱਜ। 20 ਕਿਲੋ ਦੁੱਧ ਹੈ ਜੀ। ਪੈਸੇ ਅਸੀਂ ਕਿਹਾ ਹਿਸਾਬ ਇਕੱਠਾ ਕਰਾਂਗੇ। ਦਾਦੇ ਚਾਚਾ ਆ ਗਏ ਆ।
ਆ ਗਏ, ਆ ਗਏ।
ਆ ਗਏ ਆ। ਆ ਜੀ ਡਰਾਈਵਰ ਸੀਟ, ਸੀਟ ਡਰਾਈਵਰ ਦਾ ਚੇਲਾ।
ਇੱਧਰੋਂ ਬਣਾਉਂਦਾ ਨਾ ਸਾਫ਼, ਇੱਧਰੋਂ ਬਣਾਉਂਦਾ।
ਹਾਂ, ਆਹ ਸਮਾਨ ਵੀ ਸੀਟ ਤੇ। ਇੱਕ ਮਿੰਟ। ਇਹ ਤਾਂ ਬੜਾ ਹੈ ਚਾਚਾ। ਬਾਕੀ ਬਣਦੀ ਬੁਣਦੀ ਤਾਂ ਪਤਾ ਨਹੀਂ ਹੁਣ।
ਜਦੋਂ ਪਾਵਾਂਗੇ ਉਦੋਂ ਐਡਿਟਿੰਗ ਕਰ ਲਵਾਂਗੇ।
ਬਸ। ਆਪਾਂ ਆ ਗਏ ਯਾਦਪੁਰ ਜੀ।
ਟਿੱਡੀ ਜਿਹੀ।
ਪਤਾ ਕਿਆ ਜਨਰੇਟਰ ਚਲਾਣਾ ਕਰਦਾ ਤੇ ਕੀ ਗੱਲ ਹੈ ਉੱਥੇ।
ਕਰਦਾ ਤਾਂ ਡਰ ਹੀ ਲੱਗਦਾ।
ਕਾਹਦੇ ਨਾਲ ਕਰਨੀ ਆ?
ਜਨਰੇਟਰ ਨਾਲ। ਬਾਕੀ
ਅੰਦਰ ਦੁੱਧ ਦੇਖਿਆ ਆਂਟੀ? ਬੜੀ ਤਗੜੀ ਆ। ਇਹ ਤਾਂ ਛਿੱਲਰ ਬਹੁਤ ਹੂੰ ਹੂੰ।
ਮਾਸੀ। ਇੱਧਰ ਦੇਖ।
ਤੂੰ ਹਟ ਜਾ ਮਨੀ। ਕੁਛ ਕਰਨਾ ਹੀ ਹੈ। ਇਹ ਮੇਰੇ ਦੁਆਲੇ ਹੋਏ ਰਹਿੰਦੇ ਆ।
ਮੰਡੀ ਜਾਣਾ ਸੀਗਾ, ਡੈਡੀ ਗੱਡੀ ਲੈ ਕੇ ਇੱਥੇ ਆ ਗਏ, ਅਸੀਂ ਕੱਪ 'ਚ ਹੱਥ ਲੈ ਕੇ ਆਏ, ਇੱਥੇ ਫੜਾਤਾ ਮਾਸੜ ਨੂੰ ਗੱਡੀ 'ਚ।
ਉਹ ਮਾਮਾ ਹੱਥ 'ਚ ਕੱਪ ਲੈ ਕੇ ਆਏ ਸੀ ਅਸੀਂ।
ਆਹੋ।
ਕੱਪ 'ਚ ਹੱਥ ਲੈ ਕੇ ਨਹੀਂ ਆਏ ਸੀ ਅਸੀਂ।
ਯਾਰ ਕੱਪ 'ਚ ਉਂਗਲੀ ਸੀਗੀ।
ਨਾ, ਉੱਦਾਂ ਛੇੜਦੇ ਆ। ਕੁਰਸੀ ਚੱਕ ਲਿਆ।
ਮਾਸੀ, ਸਾਨੂੰ ਪਿਲਾਣੀ ਚਾਹੀਦੀ ਸੀ ਨਾ ਹੁੰਦਾ।
ਮੈਂ ਤਾਂ ਕਿਹਾ ਸੀ ਆ ਜਾਓ ਜੀ, ਚਾਹ ਪੀਓ ਪਹਿਲਾਂ।
ਆ ਜਾਓ ਚਾਹ ਪੀ ਲਓ, ਮਾਸੜ ਦਾ ਵਿਚਾਰਾ ਇੱਥੇ ਆਇਆ।
ਇਹ ਸੁਨੇਹਾ ਦਿੱਤਾ ਸੀ ਸਾਨੂੰ, ਕਹਿੰਦੇ ਚਾਹ ਉੱਧਰੋਂ ਆਣੀ ਹੈ।
ਆਏ ਗਈ ਸੀ ਚਾਚਾ ਤਾਂ ਲੇਟ ਚੱਕ ਕੇ ਹੱਥ। ਤੁਸੀਂ ਮੱਕੀ, ਮੈਂ ਕਿਹਾ ਥੋੜੇ ਹੀ ਹੋਣੇ ਤਾਂ ਜ਼ਿਆਦਾ।
ਮਾਸੀ, ਮਾਸੀ।
ਮੇਥੇ ਵਾਲੀ ਬਣਾ ਲਓ ਆਂਟੀ, ਤੂੰ ਉਹ ਕਰਦੀ ਹੈ।
ਇਹ ਕੋਈ ਨਹੀਂ, ਇਹਨੂੰ ਤੋਂ ਕੱਲ ਭੈਣ ਜੀ।
ਚਾਹ ਨਾਲ ਖਾ ਲਾਂਗੇ ਦੋ ਦੋ ਰੋਟੀਆਂ। ਚਾਹ ਨਾਲ ਦੋ ਦੋ ਰੋਟੀਆਂ ਖਾ ਲਾਂਗੇ ਮੇਥੇ ਵਾਲੀਆਂ।
ਨਹੀਂ, ਠੀਕ ਆ ਪੁੱਤ, ਠੀਕ ਆ। ਹੱਥੋਂ ਹੱਥੀ, ਹੱਥੋਂ ਹੱਥੀ ਹੋ ਜਾਣਾ ਨਾ ਟਾਈਮ।
ਪਰ ਮਾਸੀ ਕਹਿੰਦੀ ਮੈਂ ਬਣਾ ਕੇ ਦੇਣੀ ਹੈ ਸਾਰਿਆਂ ਨੂੰ। ਮਾਸੀ ਕੱਟ ਕੇ ਦੇ ਦੇਣੇ ਅਸੀਂ। ਆ ਗਏ, ਭਾਂਡੇ ਲੈ ਕੇ ਆ ਗਏ ਅਸੀਂ। ਉੱਥੇ ਥਾਲ 'ਚ ਲੈ ਕੇ ਦੇਖੀ, ਪਰਾਤ ਹੋਣਾ ਉੱਥੇ।
ਚਲੋ ਯਾਰ, ਚਲੋ, ਉਹਨਾਂ ਨਿਕਲ ਜਾਣਾ।
ਨਿੰਬੂ ਹਲਵਾਈਆਂ ਦੇ।
ਉਡਾਉਣਾ ਨਹੀਂ ਹੈਗਾ ਇਹਨੂੰ, ਚਲਾਉਣਾ ਅਸੀਂ।
ਮੈਂ ਕਿਹਾ ਕਾਪੀ ਪੈਨਸਲ ਲੈ ਜਾਓ, ਉੱਥੇ ਫੇਰ ਤੁਹਾਨੂੰ ਦੇਣਾ। ਹੈ ਨਹੀਂ ਉੱਥੇ ਕੋਈ, ਆਪਣਾ ਲੈ ਕੇ ਜਾਓ। ਨਹੀਂ, ਉੱਥੇ ਹੁੰਦਾ ਹੀ।
ਇੱਕ ਪੈਨ ਜਾਣੀ।
ਆਹ ਤਵੀ ਵੀ ਲਿਜਾਣੀ ਆ।
ਤਵੀ ਆਹੀ ਆ ਭਾਈ। ਏਦਾਂ ਕਰਦੇ ਆ, ਆਹ ਚਾਰ ਪਤੀਲੇ ਬੜੇ, ਇਹ ਚੱਕ ਕੇ ਕੱਢ ਲਾ, ਚਾਰ ਪਤੀਲੇ ਆ, ਠੀਕ ਹੈ। ਹਾਂ, ਇਹ ਢੱਕਣ ਆ ਰਹਿਣ ਦੇ। ਠੀਕ ਹੈ, ਛੋਟੇ ਆ। ਬਾਕੀ ਲੋੜ ਪਈ ਤਾਂ ਲੈ ਜਾਂਗੇ, ਲੈ ਜਾਂਗੇ।
ਨਿਸ਼ਾਨੀ ਲਿਖ ਪਹਿਲਾਂ ਕਿਆ ਹੈ?
ਇਹਨਾਂ ਕੋਲ ਲਿਖਿਆ ਆ।
ਆਹ ਉਹਦਾ ਛੋਟਾ, ਉਹ ਲਗਾ ਢੱਕਣ ਛੋਟਾ ਆ ਉਹਦਾ।
ਲਸ਼ਕਰ ਭਾਈ ਹੁਣ।
ਆਇਆ। ਮੇਰੇ ਇੱਕ ਦੋ ਕੱਛੇ ਸੀਣੇ ਲੰਬੇ ਲੰਬੇ ਨਾਲੇ ਵਾਲੇ।
ਕੀ ਕਰਨੇ?
ਮੈਂ ਦੋ ਕੱਛੇ ਸਵਾਣੇ ਲਾਏ ਨਾ ਭਾਈ। ਮਾੜਾ ਦੇ ਦੇ ਤਾਏ ਦਾ ਐਡਰੈਸ। ਇਹ ਜੀ ਜਸਵੰਤ ਦਰਜੀ ਆ, ਇਹਨਾਂ ਦੀ ਕਰੀਮਪੁਰ ਦੁਕਾਨ ਆ। ਲੋਕੇਸ਼ਨ ਤੁਹਾਨੂੰ ਆ ਜਾਇਓ ਕੋਈ, ਆਪਾਂ ਖੁਦ ਛੱਡ ਕੇ ਆਵਾਂਗੇ, ਗਲੀ ਦੇ ਵਿੱਚ ਨੂੰ ਜਾ ਕੇ ਆ ਜੀ। ਸਕੂਟਰ ਬਾਹਰ ਖੜਾ ਹੁੰਦਾ, ਆਹ ਨੰਬਰ ਪਲੇਟ ਆ ਇਹਨਾਂ ਦੀ, 55 61।
PB 32 C।
32 C 55।
ਹਾਂ, ਪੂਰਾ ਪੂਰਾ ਦੱਸੀਦਾ ਹੁੰਦਾ।
ਉਹਦੇ ਵਿੱਚ ਰੱਖ ਰਿਹਾ ਜੀ।
ਹਾਂ, ਇਹ ਤਾਂ ਸਹੀ ਆ।
ਚਾਚਾ, ਆ ਗਏ ਆ। ਕਹਿ ਆ ਸੁਨੈਣਾ। ਕਹੀਂ। ਆ ਗਏ ਆ, ਆ ਗਏ ਆ, ਆ ਗਏ ਆ। ਮੇਰੇ ਹੱਥ ਨਹੀਂ ਪਹਿਲੇ, ਮੈਂ ਤਮਾਕੂ ਮਲ ਕੇ ਦੱਸਣਾ ਸੀਗਾ।
ਚੱਲ ਆ ਜਾ। ਰੀਸਾਂ ਨਹੀਂ ਵੈਸੇ ਤੇਰੀ, ਚਾਹੇ ਜੋ ਮਰਜ਼ੀ ਆ ਉਦਾਂ ਵੈਸੇ। ਪਤੀਲਾ ਇਦਾਂ ਹੀ ਚੱਕ ਲੈਣਾ ਸੀ ਅਸੀਂ।
ਬੀਬੀ, ਫੋਟੋ ਖਿੱਚ ਲਈ ਸਾਡੀ ਇੱਕ।
ਚਲੋ, ਡੈਡੀ ਕਿੱਥੇ ਹੈ? ਡੈਡੀ।
ਡੈਡੀ ਗੱਡੀ ਲੈ ਕੇ ਆਉਂਗੇ। ਡੈਡੀ ਨੂੰ ਇੱਥੇ ਦਬਾ ਕੇ ਲਾ ਦਿਓ।
ਚੱਕ ਲੈ।
ਰੈਡੀ ਆ ਗਈ।
Uncle ਵਿੱਚ ਕਹਿਣਾ, "Uncle, how are you?" ਅੱਛਾ, ਮੈਂ ਪੁੱਛਾਂ ਅੰਕਲ ਵਿੱਚ, "How are you, uncle?"
ਹੈਂ? ਨਹੀਂ, ਰਹਿਣ ਦੇ।
ਅੰਕਲ।
ਆਂਟੀ ਭਾਂਡੇ ਮਾਂਜਣ ਲੱਗੇ।
ਦੀਦੀ, ਗੱਲ ਸੁਣਿਓ।